ਵਾਹਿਗੁਰੂ ਜੀ ਕੀ ਫਤਿਹ। ਬੜੇ ਹੀ ਅਫਸੋਸ ਨਾਲ ਸਾਨੂੰ ਇਹ ਗੱਲਾਂ ਕਹਿਣੀਆਂ ਪੈਂਦੀਆਂ ਨੇ ਕਿ ਸਾਡੇ ਅਤੀ ਸਤਿਕਾਰਯੋਗ ਡੱਲੇਵਾਲ ਸਾਹਿਬ, ਜਿਹੜੇ ਕਿ ਸਰਕਾਰਾਂ ਤੋਂ ਦੁਖੀ ਹੋ ਕੇ ਅੱਜ ਭੁੱਖ ਹੜਤਾਲ ਤੇ ਬੈਠੇ ਹੋਏ ਹਨ, ਅਸੀਂ ਸਰਕਾਰਾਂ ਨੂੰ ਇਹ ਗੱਲ ਕਹਿ ਦੇਣਾ ਚਾਹੁੰਦੇ ਆ ਕਿ ਮਰਨ ਵਰਤ ਤੇ ਬੈਠੇ ਡੱਲੇਵਾਲ ਸਾਹਿਬ ਨੂੰ ਜੇ ਕਿਤੇ ਕੁਝ ਹੋ ਗਿਆ ਹਨਾ, ਤੇ ਸਾਡੀ ਗੱਲ ਸਰਕਾਰਾਂ ਕੰਨ ਖੋਲ ਕੇ ਸੁਣ ਲਵੋ। ਰੁੱਖ ਵੱਢ ਕੇ ਸੜਕਾਂ ਤੇ ਸੁੱਟ ਦਿਆਂਗੇ, ਸੁੰਨੇ ਕਰ ਦਿਆਂਗੇ ਹਾਈਵੇ ਸ਼ਮਸ਼ਾਨ ਵਾਂਗੂ, ਬੰਦਾ ਦਿਸਣਾ ਨਹੀਂ ਦੋ ਦੋ ਕੋਹ ਤਾਈਂ, ਬਾਜ਼ਾਰ ਲੱਗਣਗੇ ਰੜੇ ਮੈਦਾਨ ਵਾਂਗੂ। ਓਏ ਅੱਜ ਆਪਣੇ ਹੀ ਆਪਣਿਆਂ ਤੇ ਹੱਥ ਚੁੱਕਦੇ, ਖਾਕੀ ਵਰਦੀਆਂ ਨਾਲ ਰਹੀਆਂ ਸਾਡੀਆਂ ਨੇ। ਉਹ ਟੱਬਰ ਛੱਡ ਧੰਦਿਆਂ ਤੇ ਜਾ ਬੈਠੇ, ਉਹ ਸਾਡੇ ਮੰਡੀਆਂ 'ਚ ਪਈਆਂ ਵਾਢੀਆਂ ਨੇ। ਇੱਕ ਬਾਪੂ ਸਾਡਾ ਤੁਰ ਗਿਆ ਏ ਵੋਟਾਂ ਲੰਡੂ ਸਰਕਾਰ ਨੂੰ ਪਾਉਣ ਲਈ, ਇੱਕ ਬਾਪੂ ਭੁੱਖਾ ਪਿਆਸਾ ਏ ਬੰਦੀ ਸਿੰਘਾਂ ਨੂੰ ਛੁਡਵਾਉਣ ਲਈ। ਉਹ ਕੰਡਾ ਕੱਢਣ ਵਾਲੇ ਲੰਡਨ ਵੀ ਪਹੁੰਚ ਜਾਂਦੇ, ਉਹ ਤੁਸੀਂ ਤਾਂ ਬੈਠੇ ਹੋ ਸਾਡੇ ਬਨੇਰਿਆਂ ਤੇ, ਮੱਥੇ ਗੁੰਝਣ ਹਾਲਾਤਾਂ ਤਾਈਂ, ਖੂਨ ਮਾਰਦਾ ਉਬਾਲੇ ਚਿਹਰਿਆਂ ਤੇ। ਅਸੀਂ ਇਨਸਾਫ ਮੰਗਿਆ, ਸਾਨੂੰ ਮੌਤ ਮਿਲੀ। ਉਹ ਪੁੱਤ ਤੁਰ ਗਿਆ ਕਿਸੇ ਦਾ ਜੱਗ ਉੱਤੋਂ, ਨਿਰਦੋਸ਼ੇ ਨਿਹੱਥਿਆਂ ਤੇ ਵਾਰ ਕੀਤਾ। ਉਹ ਕਿਵੇਂ ਮੰਗੋਗੇ ਮਾਫੀ ਰੱਬ ਕੋਲੋਂ? ਉਹ ਸਾਡਾ ਸਬਰ ਪਰਖਣਾ ਛੱਡ ਦਿਓ। ਉਹ ਭਾਜੀ ਮੋੜਨ ਲੱਗਿਆ ਨਹੀਂ ਟਾਈਮ ਲੱਗਦਾ, ਉਹ ਪਾਣੀ ਸਿਰ ਦੇ ਉੱਪਰੋਂ ਦੀ ਲੰਘ ਚੱਲਿਆ, ਹੁਣ ਕੱਢਣਾ ਪੈਣਾ ਏ ਵਹਿਮ ਲੱਗਦਾ। ਉਹ ਕਹੀ ਮੋਢੇ ਤੇ ਟੰਗੀ ਹੁਣ ਖੂਨ ਮੰਗੇ, ਪੈਂਡਾ ਪੈਰਾਂ ਦਾ ਵੱਟਾਂ ਤੋਂ ਲੈ ਕੇ ਪਹੀ ਉੱਤੇ। ਉਹ ਦੁਖੀ ਪਹਿਲਾਂ ਹੀ ਬੜੇ ਆ ਸਰਕਾਰਾਂ ਤੋਂ, ਹਿਸਾਬ ਪੈਂਡਿੰਗ ਪਏ ਨੇ ਵਹੀ ਉੱਤੇ। ਉਹ ਸੀ ਟੱਬਰ ਦੇ ਮੋਹ ਵਿੱਚ ਭਿੱਜੇ ਹੋਏ, ਭਾਵੇਂ ਖੇਤਾਂ ਵਿੱਚ ਮਿੱਟੀ ਛਾਣਦੇ ਆ, ਉਹ ਜਦ ਗੱਲ ਧਰਮ ਤੇ ਆ ਜਾਵੇ ਤਾਂ ਜ਼ਬਾਨੀ ਲੇਖੇ ਲਾਉਣੀ ਵੀ ਜਾਣਦੇ ਆ। ਉਹ ਚੁਰਾਸੀ ਘੁੰਮਦਾ ਫਿਰ ਅੱਜ ਅੱਖਾਂ ਮੂਹਰੇ, ਸੀਨ ਭੁੱਲਦਾ ਨਹੀਂ ਗਲਾਂ ਵਿੱਚ ਟਾਇਰ ਵਾਲਾ। ਉਹ ਪਹਿਲ ਕੀਤੀ ਫਿਰ ਅੱਜ ਦੁਸ਼ਮਣਾਂ ਨੇ, ਉਹ ਤਖਤਾ ਪਲਟ ਦਿਆਂਗੇ ਆਪਾਂ ਵੀ ਵੈਰ ਵਾਲਾ। ਉਹ ਸਾਡਾ ਦਿਲ ਮਜਬੂਰ ਇਹ ਗੱਲ ਕਹਿਣ ਲਈ, ਉਹ ਫਿੱਟੇ ਮੂੰਹ ਇਹਨਾਂ ਸਰਕਾਰਾਂ ਦਾ। ਉਹ ਭਕਨੇ ਵਾਲਿਆ ਟਾਈਮ ਨਹੀਂ ਲੱਗਦਾ, ਮੂੰਹ ਨੰਗੇ ਹੁੰਦੇ ਹਥਿਆਰਾਂ ਦਾ। ਉਹ ਫਤਿਹ ਸਿੰਘਾ ਟਾਈਮ ਨਹੀਂ ਲੱਗਦਾ, ਮੂੰਹ ਨੰਗੇ ਹੁੰਦੇ ਹਥਿਆਰਾਂ ਦਾ। ਜੈਕਾਰਾ ਬੁਲਾ ਦੇ, ਨਿਹਾਲ ਹੋ ਜਾਵੇ, ਫਤਿਹ ਭਾਵੇ।
ਤੇ ਫਤਿਹ ਪੰਥ ਖਾਲਸੇ ਦੀ ਮੈਦਾਨ ਫਤਿਹ।